BJP ਦੇ ਨਿਸ਼ਾਨੇ ਤੇ ਕਾਂਗਰਸ, ਖਾਸ ਕਰ ਰਵਨੀਤ ਸਿੰਘ ਬਿੱਟੂ ਨੇ। ਅੰਮ੍ਰਿਤਸਰ ਦੇ ਵਿੱਚ ਕਾਂਗਰਸੀ ਐਮਪੀ ਦਾ BJP ਨੇ ਪੁਤਲਾ ਫੂਕਿਆ।
ਕਾਂਗਰਸੀ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਦੇ ਖਿਲਾਫ Punjab ਭਰ ਦੇ ਵਿੱਚ ਅੱਜ ਪ੍ਰਦਰਸ਼ਨ ਕੀਤੇ ਜਾ ਤੇ ਜਾ ਰਹੇ ਨੇ। ਭਾਜਪਾ ਆਗੂਆਂ ਵੱਲੋਂ ਬਕਾਇਦਾ ਇਸ ਸੰਬੰਧੀ ਜਿਹੜੇ ਸ਼ਿਕਾਇਤ ਵੀ ਦਰਜ ਕੀਤੀ ਜਾ ਰਹੀ ਹੈ ਤੇ ਅੰਮ੍ਰਿਤਸਰ ਦੇ ਹਾਥੀ ਗੇਟ ਦੇ ਬਾਹਰ ਭਾਰਤੀ ਜਨਤਾ ਪਾਰਟੀ ਦੇ ਯੁਵਾ ਮੋਰਚਾ ਵੱਲੋਂ ਅੱਜ ਪ੍ਰੋਟੈਸਟ ਕੀਤਾ ਗਿਆ। ਗੌਤਮ ਅਰੋੜਾ ਜ਼ਿਲ੍ਹਾ ਪ੍ਰਧਾਨ ਨੇ ਸਾਡੇ ਨਾਲ। ਪ੍ਰਧਾਨ ਜੀ, ਅੱਜ ਦਾ ਪ੍ਰੋਟੈਸਟ ਕਿਉਂ ਕੀਤਾ ਜਾ ਰਿਹਾ Ravneet Bittu ਦੇ ਖਿਲਾਫ?
ਅੱਜ ਭਾਰਤੀ ਜਨਤਾ ਯੁਵਾ ਮੋਰਚਾ ਵੱਲੋਂ Punjab ਦੀ ਲੀਡਰਸ਼ਿਪ ਦੇ ਹਾਨ ਤੇ ਅਸੀਂ ਅੱਜ ਰਵਨੀਤ ਸਿੰਘ ਬਿੱਟੂ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਹੈ, ਕਿਉਂਕਿ ਰਵਨੀਤ ਸਿੰਘ ਬਿੱਟੂ ਨੇ ਬੀਤੇ ਦਿਨੋਂ ਇੱਕ ਬਿਆਨ ਦਿੱਤਾ ਸੀ ਕਿ ਅਸੀਂ ਲਾਸ਼ਾਂ ਦੇ ਢੇਰ ਵਿਛਾ ਦਿਆਂਗੇ। ਮੈਂ ਰਵਨੀਤ ਸਿੰਘ ਬਿੱਟੂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ, ਬਿੱਟੂ ਜੀ, ਤੁਸੀਂ ਕਿਸ ਲੋਕਾਂ ਦੇ ਲਾਸ਼ਾਂ ਦੇ ਢੇਰ ਵਿਛਾਉਣਾ ਚਾਹੁੰਦੇ ਹੋ? ਜਿਹੜੇ ਲੋਕਾਂ ਤੁਹਾਨੂੰ ਐਮਪੀ ਬਣਾਇਆ ਜਾਂ ਜਿਹੜੇ ਲੋਕਾਂ ਤੁਹਾਡੇ Punjab ਦੀ ਸਰਕਾਰ ਬਣਾਈ ਹੈ, ਕਿਸ ਲੋਕਾਂ ਦੇ ਲਾਸ਼ਾਂ ਢੇਰ ਵਿਛਾਓਗੇ? ਸੋ ਇਹ ਇੱਕ ਬਿਆਨ ਬਹੁਤ ਨਿੰਦਣਯੋਗ ਬਿਆਨ ਹੈ। ਇਹ ਲੋਕ ਕਿਸਾਨਾਂ ਦੇ ਅੰਦੋਲਨ 'ਚ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇਹਨਾਂ ਦੇ ਹਾਈਕਮਾਂਡ ਕੁਝ ਨਹੀਂ ਵਿਖ ਰਿਹਾ। ਸੋ ਅਸੀਂ ਮੰਗ ਕਰਦੇ ਹਾਂ ਆਪਣੇ Punjab ਸਰਕਾਰ ਦੇ ਡੀਜੀਪੀ ਕੋ ਕਿ ਇਹੋ ਜਿਹੇ ਨਕਸਲਵਾਦੀ ਲੋਕਾਂ ਨੂੰ ਜੇਲ੍ਹਾਂ ਦੇ ਅੰਦਰ ਕਰੋ ਤੇ ਇਹਨਾਂ ਦੇ ਪਰਚਾ ਦਰਜ ਕਰੋ, ਕਿਉਂਕਿ ਇਹ ਲੋਕ Punjab ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਿ ਭਾਰਤੀ ਜਨਤਾ ਯੁਵਾ ਮੋਰਚਾ ਬਿਲਕੁਲ ਨਹੀਂ ਹੋਣ ਦੇਗੀ।
ਰਵਨੀਤ ਸਿੰਘ ਬਿੱਟੂ ਨੇ ਜਿਹੜਾ ਬਿਆਨ ਦਿੱਤਾ, ਉਹਨਾਂ ਦੁਬਾਰਾ ਕਲੀਅਰ ਕੀਤਾ। ਉਹਨਾਂ ਕਿਹਾ ਅਸੀਂ ਆਪਣੀਆਂ ਜਾਨਾਂ ਦੀ ਗੱਲ ਕੀਤੀ ਕਿ ਜੇਕਰ ਇਹ ਖੇਤੀ ਕਾਨੂੰਨ ਨਾ ਵਾਪਸ ਕੀਤੇ, ਜਿਹੜੀ ਮੋਦੀ ਸਰਕਾਰ ਹੈ ਕਿਸਾਨਾਂ ਤੱਕ, ਅਸੀਂ ਆਪਣੀਆਂ ਜਾਨਾਂ ਦੀਆਂ ਜਿਹੜੀਆਂ ਲਾਸ਼ਾਂ ਵਿਛਾ ਦਾਂਗੇ, ਆਪਣੀ ਗੱਲ ਕੀਤੀ ਸੀ।
ਤੁਸੀਂ ਕਤਲ ਕਰਕੇ ਕਹਿ ਦਿਓ ਮੈਂ ਕਤਲ ਨਹੀਂ ਕੀਤਾ। ਮੈਂ ਵੀ ਬਿਆਨ ਸੁਣਿਆ, ਉਹਦਾ ਬਿਆਨ ਇਹੋ ਹੀ ਹੈ ਕਿ ਅਸੀਂ ਲਾਸ਼ਾਂ ਢੇਰ ਵਿਛਾ ਦਿਆਂਗੇ। ਬਿੱਟੂ ਜੀ, ਕਿਹਦੀ ਲਾਸ਼ਾਂ ਢੇਰ ਵਿਛਾਓਗੇ? ਆਪਣੇ Punjab ਦੇ ਲੁਧਿਆਣੇ ਦੇ ਲੋਕਾਂ ਦੀ ਲਾਸ਼ਾਂ ਢੇਰ ਵਿਛਾਓਗੇ ਜਿਹਨਾਂ ਤੁਹਾਨੂੰ ਐਮਪੀ ਬਣਾਇਆ? ਸੋ ਇਹੋ ਜਿਹੇ ਬਿਆਨ ਇੱਕ ਤਿੰਨ ਤਿੰਨ ਵਾਰੀ ਬਣੇ ਮੈਂਬਰ ਪਾਰਲੀਮੈਂਟ, ਬਹੁਤ ਇਮੈਚੁਰਿਟੀ ਹੈ। ਸੋ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇਹ ਨਕਸਲਵਾਦੀ ਲੋਕ ਅੰਦਰ ਹੋਣੇ ਚਾਹੀਦੇ, ਜੇਲ੍ਹਾਂ ਦੇ ਅੰਦਰ ਹੋਣੇ ਚਾਹੀਦੇ।
ਬਟ ਇਹ ਤਾਂ ਕਹਿ ਰਹੇ ਕਿ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ ਜੰਤਰ ਮੰਤਰ ਦੇ ਉੱਤੇ ਲਗਾਤਾਰ ਕਿਸਾਨਾਂ ਦੇ, ਜਦ ਕਿ ਭਾਜਪਾ ਜਿਹੜੀ ਹੈ ਉਹ ਕਿਸਾਨਾਂ ਦੀ ਗੱਲ ਨਹੀਂ ਸੁਣ।
ਦੇਖੋ ਜੀ, ਇਹ ਤਾਂ ਜਿਹੜਾ ਜੰਤਰ ਮੰਤਰ ਕਰ ਰਹੇ ਨੇ, ਇਹ ਤਾਂ ਡਰਾਮਾ ਹੈ। ਤੁਸੀਂ ਵੀ ਵੇਖਿਆ ਹੋਣਾ ਪਿੱਛੇ ਕਦੀ ਮੀਟ ਦੀ ਗੱਲ ਆਉਂਦੀ ਹੈ, ਕਦੀ ਇਹ ਇਹਨਾਂ ਦੇ ਐਮਪੀ ਪੱਤਰਕਾਰਾਂ, ਤੁਹਾਡੇ ਜਿਹੜਾ ਸਾਡਾ ਚੌਥਾ ਸਤੰਭ ਹੈ ਪੱਤਰਕਾਰ, ਉਹਨਾਂ ਨੂੰ ਇਹ ਲੋਕ ਹੱਥੀ ਪੈ ਰਹੇ ਨੇ, ਉਹ ਵੀ ਲੇਡੀਜ਼ ਨੂੰ। ਇਹ ਕਾਹਦਾ ਪ੍ਰੋਟੈਸਟ ਕਰ ਰਹੇ ਨੇ ਉੱਥੇ? ਇਹ ਪ੍ਰੋਟੈਸਟ ਨਹੀਂ ਕਰ ਰਹੇ, ਸਿਰਫ ਡਰਾਮਾ ਕਰ ਰਹੇ ਨੇ। ਕਦੀ ਮੀਟ ਖਾ ਰਹੇ, ਕਦੀ ਬਿਰਿਆਨੀ ਖਾ ਰਹੇ ਉੱਥੇ ਬਹਿ ਕੇ।
ਇਸ ਸੰਬੰਧੀ ਕੰਪਲੇਂਟ ਤੁਸੀਂ ਦਿੱਤੀ ਆ ਜਿਹੜੀ ਪੁਲਿਸ ਨੂੰ ਬਿੱਟੂ ਦੇ ਖਿਲਾਫ?
ਅੱਜ ਸਾਡੀ Punjab ਦੀ ਜਿਹੜਾ ਲੀਡਰਸ਼ਿਪ ਉਹਦੇ ਵੱਲੋਂ ਹਾਨ ਸੀ ਪੁਤਲਾ ਫੂਕ ਪ੍ਰਦਰਸ਼ਨ ਕਰਨ ਦਾ। ਸਾਨੂੰ ਆਪਣੇ Punjab ਦੇ ਪਾਰਟੀ ਵੱਲੋਂ ਜੋ ਵੀ ਆਦੇਸ਼ ਆਏਗਾ, ਉਹ ਆਦੇਸ਼ ਦਾ ਪਾਲਣ ਕੀਤਾ ਜਾਏਗਾ।
ਕਾਂਗਰਸ ਪਾਰਟੀ ਦੇ ਵੀ ਪਿਛਲੇ ਵਾਰੀ ਜਦੋਂ ਤੁਹਾਡੇ ਆਫਿਸ ਦੇ ਉੱਪਰ ਵੀ ਇੱਕ ਅਟੈਕ ਦੀ ਗੱਲ ਕੀਤੀ, ਉਦੋਂ ਕੰਪਲੇਂਟ ਦਿੱਤੀ ਸੀ, ਉਦੋਂ ਕੁਝ ਬਣਿਆ ਤੁਹਾਡੀ ਕੰਪਲੇਂਟ ਦਾ?
ਦੇਖੋ ਜੀ, ਅਸੀਂ ਇਹੋ ਤੇ ਰੋਣਾ ਰੋ ਰਹੇ ਹਾਂ, ਜੇ ਸਾਡੀ ਕੰਪਲੇਂਟ ਦੇ ਯੂਥ ਕਾਂਗਰਸ ਦੇ ਆਗੂ ਅੰਦਰ ਹੁੰਦੇ ਤਾਂ ਅੱਜ ਰਵਨੀਤ ਸਿੰਘ ਬਿੱਟੂ ਦੀ ਇੰਨੀ ਔਕਾਤ ਨਹੀਂ ਸੀ ਕਿ ਉਹ ਇਹ ਬਿਆਨ ਦਿੰਦਾ ਕਿ ਅਸੀਂ ਲਾਸ਼ਾਂ ਢੇਰ ਵਿਛਾ ਦਾਂਗੇ।
ਤੁਸੀਂ ਵੀ Punjab ਦੇ ਵਿੱਚ ਅੰਮ੍ਰਿਤਸਰ ਦੇ ਵਿਚਰਦੇ ਹੋ, ਬਹੁਤ ਸਾਰੇ ਅੰਮ੍ਰਿਤਸਰ ਤੋਂ ਕਿਸਾਨ ਦਿੱਲੀ ਗਏ ਨੇ, ਕਿਉਂ ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਗੱਲ ਸਿਰੇ ਚੜ੍ਹ ਰਹੀ, ਕਿਉਂ ਨਹੀਂ ਕਿਸਾਨਾਂ ਦੀ ਗੱਲ ਕੇਂਦਰ ਸਰਕਾਰ ਸੁਣ ਰਹੀ?
ਦੇਖੋ ਜੀ, ਇਹਨਾਂ ਦੇ ਆਪ ਦੇ ਜਿਹੜੇ ਕਾਂਗਰਸ ਦੇ ਐਮਐਲਏ ਗੁਰਕੀਰਤ ਸਿੰਘ ਕੋਟਲੀ, ਉਹਨਾਂ ਦਾ ਆਪਣੇ ਮੂੰਹ ਦਾ ਬਿਆਨ ਹੈ ਕਿ ਜਿਹੜੀ ਵੀ ਟਰਾਲੀਆਂ ਪੂਰੇ Punjab ਚੋਂ ਉੱਥੇ ਦਿੱਲੀ ਜਾ ਰਹੀਆਂ ਨੇ ਸਿੰਘੂ ਬਾਰਡਰ ਤੇ, ਉਹ ਅਸੀਂ ਭੇਜ ਰਹੇ ਹਾਂ। ਇਸ ਦਾ ਕੀ ਸਿੱਟਾ ਹੈ ਕਿ ਇਹ ਜਿਹੜਾ ਪ੍ਰੋਟੈਸਟ ਹੈ, ਇਹ ਨਕਸਲਵਾਦੀ ਸੋਚ ਜਿਹੜੀ ਕਾਂਗਰਸ ਦੀ ਹੈ, ਉਹ ਭੇਜ ਰਹੇ ਨੇ ਉੱਥੇ।
ਉਹ ਤਾਂ ਸੁਖਬੀਰ ਬਾਦਲ ਵੀ ਕਹਿ ਰਹੇ ਨੇ ਅਸੀਂ ਵੀ ਭੇਜ ਰਹੇ ਹਾਂ, ਸੱਠ ਹਲਕਾ ਇੰਚਾਰਜ ਗਏ ਨੇ।
ਮੈਂ ਕਹਿ ਰਿਹਾ ਜੀ, ਇਹੋ ਲੋਕ ਜਿਹੜਾ ਪ੍ਰੋਟੈਸਟ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਐਸੇ ਬਿਆਨ ਦੇ ਕੇ, ਐਸੇ ਲੋਕ ਭੇਜ ਕੇ। ਜੇ ਸੁਖਬੀਰ ਬਾਦਲ ਦੇ ਕਿਹਾ ਕਿਸਾਨ ਮੰਨਦੇ ਤਾਂ ਸੁਖਬੀਰ ਬਾਦਲ ਵੱਖਰਾ ਹੁੰਦਾ ਸਾਡੇ ਤੋਂ।
ਤੁਸੀਂ ਕੀ ਕਹਿੰਦੇ ਹੋ, ਰੱਦ ਹੋਣੇ ਚਾਹੀਦੇ ਕਿ ਨਹੀਂ ਕਾਨੂੰਨ? ਇਹ
ਜਦੋਂ ਕਿਸਾਨਾਂ ਦੀ ਇੱਕੋ ਮੰਗ ਹੈ ਕਿ ਸਾਡੇ ਇਹ ਕਾਨੂੰਨ ਅਮੈਂਡਮੈਂਟ ਕੀਤੇ, ਉਹਨਾਂ ਸੱਤ ਮੰਗਾਂ ਸੱਤ ਮੰਗਾਂ ਉਹਨਾਂ ਦੀ ਮੰਨੀਆਂ ਸਰਕਾਰ ਨੇ, ਜਿਹਦੇ 'ਚ ਚਾਹੇ ਐਮਐਸਪੀ ਦੀ ਗੱਲ ਹੋਵੇ, ਚਾਹੇ ਉਹ ਫਾਰਮਰਸ ਕੋਰਟ ਬਣਾਉਣ ਦੀ ਗੱਲ ਹੋਵੇ, ਚਾਹੇ ਐਸਡੀਐਮ ਕੋਰਟ ਤੋਂ ਸਿਵਲ ਕੋਰਟ ਕੋ ਜਾਣ ਦੀ ਗੱਲ ਹੋਵੇ, ਚਾਹੇ ਮੰਡੀਕਰਨ ਰੱਖਣ ਦੀ ਗੱਲ ਹੋਵੇ, ਸਾਰੀਆਂ ਮੰਗਾਂ ਤਾਂ ਮੋਦੀ ਸਰਕਾਰ ਨੇ ਮੰਨ ਲਈਆਂ ਨੇ।
ਅਮੈਂਡਮੈਂਟ ਰੱਦ ਕੀਤੇ ਜਾਣ ਸਰ,
ਜਦੋਂ ਜਦੋਂ ਇੱਕ ਮਿੰਟ ਸਰ, ਇੱਕ ਮਿੰਟ, ਜਦੋਂ ਬਿੱਲ ਹੀ ਉਹਨਾਂ ਦੇ ਹਿਸਾਬ ਨਾਲ ਬਣ ਗਿਆ ਤੇ ਫਿਰ ਬਿੱਲ ਨੂੰ ਰੱਦ ਕਰਨ ਦੀ।
ਅਤੇ ਫਿਰ ਉਹ ਵੀ ਰੱਦ ਕਹਿੰਦੇ ਜ਼ਹਿਰ ਭਾਵੇਂ ਇੱਕ ਬੋਤਲ 'ਚ ਦੇ ਦਿਓ, ਭਾਵੇਂ ਇੱਕ ਚਮਚੇ 'ਚ ਦੇ ਦਿਓ, ਇੱਕੋ ਹੀ ਬਰਾਬਰ ਅਸਰ ਕਰਦਾ ਹੈ।
ਅਸੀਂ ਜ਼ਹਿਰ ਨਹੀਂ ਦਿੱਤਾ, ਅਸੀਂ ਸ਼ਹਿਦ ਦਿੱਤਾ।
ਕਿਵੇਂ ਸਮਝਾਓ ਜਰਾ?
ਅਸੀਂ ਕਿਸਾਨਾਂ ਦੇ ਹੱਕ 'ਚ ਗੱਲ ਕੀਤੀ ਹੈ, ਕਿਸਾਨਾਂ ਵਾਸਤੇ ਗੱਲ ਕਰ ਰਹੇ ਹਾਂ। ਛੇ ਸਾਲ ਤੋਂ ਮੋਦੀ ਸਾਹਿਬ ਕਿਸਾਨਾਂ ਦੀ ਗੱਲ ਕਰ, ਕਿਸਾਨ ਸਾਡਾ ਅੰਨਦਾਤਾ ਹੈ। ਸੋ ਅੱਜ ਪਿਛਲੇ ਦਿਨੋਂ ਸੰਡੇ ਸਾਡੇ ਕਿਸਾਨਾਂ ਦੇ ਅਕਾਊਂਟਾਂ 'ਚ ਅਠਾਰਾਂ ਹਜ਼ਾਰ ਕਰੋੜ ਰੁਪਇਆ, ਇੱਕ ਸੌ ਪੈਂਤੀ ਕਰੋੜ ਦੀ ਆਬਾਦੀ ਸਾਡਾ ਮੋਦੀ ਸਾਹਿਬ ਨੇ ਭੇਜਿਆ। ਸੋ ਮੋਦੀ ਸਾਹਿਬ ਦਾ ਸ਼ੁਰੂ ਤੋਂ ਕਿਸਾਨਾਂ ਦੇ ਹੱਕ 'ਚ ਨੇ। ਅਸੀਂ ਕੈਪਟਨ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਇਹਨਾਂ ਨੇ ਆਪਣੇ ਮੈਨੀਫੈਸਟੋ 'ਚ ਕਿਹਾ ਸੀ ਕਿ ਅਸੀਂ ਕਿਸਾਨਾਂ ਦਾ ਹਰ ਤਰ੍ਹਾਂ ਦਾ ਕਰਜ਼ ਮਾਫੀ ਕਰਾਂਗੇ, ਚਾਹੇ ਉਹ ਸਰਕਾਰੀ ਬੈਂਕ ਹੋਵੇ, ਚਾਹੇ ਪ੍ਰਾਈਵੇਟ ਬੈਂਕ ਹੋਵੇ, ਚਾਹੇ ਕੋਈ ਗੱਲ ਹੋਵੇ, ਚਾਹੇ ਆੜ੍ਹਤੀ ਹੋਣ, ਅਸੀਂ ਇਹਨਾਂ ਦਾ ਕਰਜ਼ ਮਾਫ ਕਰਾਂਗੇ। ਉਹ ਕਿੱਥੇ ਨੇ ਅੱਜ ਕਰਜ਼ ਮਾਫੀ? ਇਹਨਾਂ ਦੇ ਮੈਨੀਫੈਸਟੋ ਦੀ ਗੱਲ ਹੈ। ਸਾਡੇ ਮੋਦੀ ਸਾਹਿਬ ਤੇ ਕਿਸਾਨਾਂ ਦੇ ਹੱਕ ਦੀ ਗੱਲ ਕਰ ਰਹੇ ਨੇ। ਕਿਸਾਨਾਂ ਨੇ ਕਿਹਾ ਐਮਐਸਪੀ ਰਹਿਣੀ ਚਾਹੀਦੀ ਹੈ, ਉਹ ਕਹਿੰਦੇ ਐਮਐਸਪੀ ਰਹੇਗੀ। ਉਹ ਕਹਿੰਦੇ ਨੇ ਕਿਸਾਨਾਂ ਵਾਸਤੇ ਫਾਰਮਰ ਕੋਡ ਅਲੱਗ ਬਣੇ, ਉਹ ਕਹਿੰਦੇ ਬਣੇਗੀ। ਸੋ ਮੋਦੀ ਸਾਹਿਬ ਤੇ ਕਿਸਾਨਾਂ ਦੇ ਹੱਕ 'ਚ ਨੇ, ਅਸੀਂ ਤਾਂ ਸ਼ਹਿਦ ਦੇ ਰਹੇ ਹਾਂ, ਇਹਨਾਂ ਲੋਕਾਂ ਨੇ ਜ਼ਹਿਰ ਦਿੱਤਾ। ਇਹ ਜ਼ਹਿਰ ਉਗਲ ਰਹੇ ਨੇ ਜੋ ਉਹਨਾਂ Punjab 'ਚ ਬਿਆਨ ਦਿੱਤੇ ਨੇ, ਇਹ ਕਿਸਾਨਾਂ ਦੇ ਅੰਦਰ ਜ਼ਹਿਰ ਭਰ ਰਹੇ ਨੇ।
Ravneet Bittu ਦੀ ਗੱਲ ਕੀਤੀ, Ravneet Bittu ਕਹਿੰਦਾ ਅਸੀਂ ਕੁਰਬਾਨੀਆਂ ਵਾਲਾ ਪਰਿਵਾਰ ਹੈ, ਸਾਡੇ ਫਾਦਰ ਸਾਹਿਬ ਜਿਹੜੇ ਦਾਦਾ ਜੀ ਉਹਨਾਂ ਨੇ Punjab ਲਈ ਜਿਹੜੀ ਆ ਸ਼ਹੀਦ।
ਦੇਖੋ ਜੀ, ਰਵਨੀਤ ਸਿੰਘ ਬਿੱਟੂ ਦਾ ਜਿਹੜੇ ਬਿਆਨ ਦਿੰਦਾ ਨਾ, ਮੈਨੂੰ ਤਾਂ ਇਦਾਂ ਮਹਿਸੂਸ ਹੁੰਦਾ ਹੈ ਆਪਣੀ ਸਿਕਿਉਰਿਟੀ ਬਚਾਉਣ ਵਾਸਤੇ ਦਿੰਦਾ। ਉਹਨੂੰ ਪਤਾ ਸੈਂਟਰ ਸਰਕਾਰ ਬੀਜੇਪੀ ਦੀ ਹੈ, ਜੇ ਮੈਂ ਇਦਾਂ ਦੇ ਬਿਆਨ ਨਹੀਂ ਦੇਵਾਂਗਾ ਮੇਰੀ ਸਿਕਿਉਰਿਟੀ ਬਹਾਲ ਕਿੱਦਾਂ ਰਹੇਗੀ।
ਤੇ ਜੇ ਬਿੱਟੂ ਦੇ ਖਿਲਾਫ ਕਾਰਵਾਈ ਨਾ ਕੀਤੀ ਪੁਲਿਸ ਨੇ ਫੇਰ ਕੀ ਕਰੋਗੇ?
ਸਾਡੀ ਪਾਰਟੀ ਵੱਲੋਂ ਸਾਨੂੰ ਜੋ ਵੀ ਹੁਕਮ ਆਏਗਾ ਅਸੀਂ ਉੱਤੇ ਬੱਝੇ ਹਾਂ, ਅਸੀਂ ਪਾਰਟੀ ਦੇ ਸਿਪਾਹੀ ਹਾਂ। ਸਾਨੂੰ ਪਾਰਟੀ ਕਹੇਗੀ ਰਵਨੀਤ ਸਿੰਘ ਬਿੱਟੂ ਦੇ ਘਰ ਦੇ ਬਾਹਰ ਧਰਨਾ ਦਿਓ, ਅਸੀਂ ਉੱਥੇ ਦੇਵਾਂਗੇ। ਸਾਨੂੰ ਪਾਰਟੀ ਕਹੇਗੀ ਸੀਐਮ ਦੇ ਘਰ ਦੇ ਬਾਹਰ ਧਰਨਾ ਦਿਓ, ਅਸੀਂ ਉੱਥੇ ਦੇਵਾਂਗੇ। ਸਾਨੂੰ ਪਾਰਟੀ ਵੱਲੋਂ ਜੋ ਆਦੇਸ਼ ਆਏਗਾ ਅਸੀਂ ਉਸ ਤੇ ਬੱਝੇ ਹਾਂ।
ਤੇ ਜਿਹੜੇ ਬੀਜੇਪੀ ਆਗੂਆਂ ਦੇ ਘਰਾਂ ਦੇ ਬਾਹਰ ਧਰਨੇ ਹੋ ਰਹੇ ਨੇ, ਉਹਨਾਂ ਨਾਲ ਕਿਸਾਨਾਂ ਨਾਲ ਗੱਲ ਕਰੋਗੇ ਕਿ ਨਹੀਂ? ਨਾਲੇ ਇੱਕ ਹੋਰ ਉਹ ਪ੍ਰੋਗਰਾਮ ਦੇ ਰਹੇ ਨੇ ਕਿ ਪਹਿਲੀ ਤਰੀਕ ਤੋਂ ਹੋਰ ਤੁਹਾਡੇ ਬੀਜੇਪੀ ਦੇ ਆਗੂਆਂ ਦੇ ਵਪਾਰਕ ਅਦਾਰੇ ਘਰ ਘੇਰਨ।
ਦੇਖੋ ਜੀ, ਇਹ ਜਿਹੜੇ ਕਿਸਾਨਾਂ ਦੇ ਜਿਹੜੇ ਧਰਨੇ ਨੇ, ਲੀਡਰਾਂ ਦੇ ਬਾਹਰ ਧਰਨੇ ਨੇ, ਮੈਂ ਉਹ ਗੱਲ ਕਹਿ ਰਿਹਾ, ਐਮਪੀ ਰਵਨੀਤ ਸਿੰਘ ਬਿੱਟੂ ਨੇ ਜੰਤਰ ਮੰਤਰ ਤੇ ਬੈਠ ਕੇ ਇਹ ਗੱਲ ਕੀਤੀ ਸੀ ਕਿ ਜੇ ਸਾਡੇ ਕੈਪਟਨ ਸਾਹਿਬ ਦੀ ਮਦਦ ਨਾ ਹੋਵੇ ਤੇ ਇਹ ਕਿਸਾਨ ਕਿਤੇ ਵੀ ਧਰਨਾ ਨਹੀਂ ਲਾ ਸਕਦੇ, ਇਹ ਟੋਲ ਪਲਾਜ਼ਾ ਬੰਦ ਨਹੀਂ ਕਰ ਸਕਦੇ, ਇਹ ਮੋਲ ਬੰਦ ਨਹੀਂ ਕਰ ਸਕਦੇ। ਕਿਆ ਯੂਪੀ 'ਚ ਮੋਲ ਬੰਦ ਹੋਏ ਨੇ? ਕਿਆ ਹਿਮਾਚਲ 'ਚ ਮੋਲ ਬੰਦ ਹੋਏ ਨੇ? ਕਿਆ ਹਿਮਾਚਲ ਟੋਲ ਪਲਾਜ਼ਾ ਬੰਦ ਹੋਏ ਨੇ? ਇੱਥੇ ਸੀਐਮ ਸਾਹਿਬ ਦੀ ਸ਼ਹਿ ਹੈ, ਇਸੇ ਕਰਕੇ ਧਰਨੇ ਲੱਗ ਰਹੇ ਨੇ। ਇਹ ਸੀਐਮ ਸਾਹਿਬ ਦੀ ਸ਼ਹਿ ਨਾ ਹੋਵੇ ਤੇ ਧਰਨਾ ਇੱਕ ਦਿਨ ਨਹੀਂ ਲੱਗ ਸਕਦਾ।
ਅਗਲੇ ਦਿਨਾਂ 'ਚ ਭਾਰਤੀ ਜਨਤਾ ਯੁਵਾ ਮੋਰਚਾ ਦੇ ਕੀ ਐਜੀਟੇਸ਼ਨ ਰਹਿਣਗੇ ਹੋਰ?
ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਕਿ ਸਾਨੂੰ ਜੋ ਪਾਰਟੀ ਨੂੰ ਆਦੇਸ਼ ਆਏਗਾ ਅਸੀਂ ਪਾਰਟੀ ਦੇ ਹੁਕਮ ਤੇ ਬੱਝੇ ਹਾਂ।
ਅਸੀਂ ਪਾਰਟੀ ਦੇ ਸਿਪਾਹੀ ਹਾਂ। ਸਾਨੂੰ ਪਾਰਟੀ ਨੂੰ ਜੋ ਆਦੇਸ਼ ਆਏਗਾ, ਚਾਹੇ ਕਿਸੇ ਤਰ੍ਹਾਂ ਦਾ ਆਦੇਸ਼ ਹੋਵੇ, ਅਸੀਂ ਉਸ ਆਦੇਸ਼ ਤੇ ਬੱਝੇ ਹੋਏ ਹਾਂ।
ਧੰਨਵਾਦ ਜੀ। ਤਾਂ ਇਹ ਸਨ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦੇ ਪ੍ਰਧਾਨ ਗੌਤਮ ਅਰੋੜਾ। ਇਹਨਾਂ ਦਾ ਕਹਿਣਾ ਹੈ ਕਿ ਜੋ ਪਾਰਟੀ ਨਿਰਦੇਸ਼ ਦੇਵੇਗੀ ਉਹ ਉਵੇਂ ਪ੍ਰੋਟੈਸਟ ਰਹਿਣਗੇ। ਰਵਨੀਤ ਸਿੰਘ ਬਿੱਟੂ ਦੀ ਜਿਹੜੀ ਬਿਆਨਬਾਜ਼ੀ ਹੈ ਉਹ ਮਾਹੌਲ ਖਰਾਬ ਕਰਨ ਵਾਲੀ ਹੈ, ਤਾਂ ਇਸ ਦੇ ਖਿਲਾਫ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਕਰਕੇ ਹੀ ਅੱਜ ਇੱਥੇ ਅਰਥੀ ਫੂਕ ਮੁਜ਼ਾਹਰਾ ਰਵਨੀਤ ਸਿੰਘ ਬਿੱਟੂ ਦਾ ਕੀਤਾ ਗਿਆ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, ਅੰਮ੍ਰਿਤਸਰ।
ਫਿਲਹਾਲ ਦੇ ਲਈ ਇੰਨਾ ਹੀ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਵੇਖਣ ਲਈ ਤੁਸੀਂ ਵੇਖਦੇ ਰਹੋ ABP Sanjha.